ਹਲਕਾ ਡੇਰਾ ਬਾਬਾ ਨਾਨਕਦੀਨ ਪਹੰਦੇ ਰਜਬਾਹ ਉਦਵਾਲੀ ਕਲਾ ਦੇ ਨੇੜੇ ਕੀ ਪਿੰਡ ਪੱਡਾ ਵਿਖੇ ਬੀਤੀ ਰਾਤ ਤਿੰਨ ਜੰਗਲੀ ਸਾਂਬਰਾ ਦਾ ਨਹਿਰ ਵਿੱਚ ਡਿਗਨ ਦਾ ਮਾਮਲਾ ਪ੍ਰਗਟ ਹੋਇਆ ਹੈ ਜਿਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਜੰਗਲੀ ਜੀਵ ਵਿਭਾਗ ਨੂੰ ਤੁਰੰਤ ਸੂਚਨਾ ਦਿੱਤੀ ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਸਥਾਨਕ ਲੋਕਾਂ ਦੀ ਮਦਦ ਨਾਲ ਦੋ ਜੰਗਲੀ ਸਾਂਬਰਾ ਦਾ ਰੈਸਕਿਊ ਕਰਕੇ ਸੁਰੱਖਿਅਤਾਂ ਉੱਪਰ ਛੱਡ ਦਿੱਤਾ ਜਦਕਿ ਤੀਸਰੇ ਨੂੰ ਵੀ ਕਾਫੀ ਜਦੋਜਹਿਦ ਕਰਨ ਤੋਂ ਬਾਅਦ ਨਹਿਰ ਵਿੱਚੋਂ ਬਾਹਰ ਕੱਢ ਲਿਆ ਗਿਆ ਜੋ ਕਿ ਇੱਕ ਸਿੰਘ ਟੁੱਟਣ ਨਾਲ ਕਾਫੀ ਜ਼ਖਮੀ ਹੋ ਗਿਆ ਸੀ ਵਿਭਾਗ ਦੇ ਕਰਮਚਾਰੀਆਂ ਨੇ ਜ਼ਖਮੀ ਸਾੰਬਰ ਨੂੰ ਇਲਾਜ ਲਈ ਗੁਰਦਾਸਪੁਰ ਪਿੱਛੇ ਭੇਜ ਦਿੱਤਾ ਹੈ ਕਿੰਨੇ ਨੇ ਟੋਟਲ ਜਿਹੜੇ ਤਿੰਨ ਤੇ ਕਿੰਨੇ ਦਾ ਰਸਕੋ ਕੀਤਾ ਹੁੰਦਾਗਾ ਦੋ ਦਾ ਹੋ ਗਿਆ ਇੱਕ ਦਾ ਰਹਿ ਗਿਆ ਇਹ ਕਾਫੀ ਜ਼ਖਮੀ ਹਾਲਤ ਚ ਆਇਆ ਫਿਰ ਇਹਦਾ ਕੋਈ ਟ੍ਰੀਟਮੈਂਟ ਵਗੈਰਾ ਕਰਾਇਆ ਜਾਏਗਾ ਇਹ ਹੁਣ ਆਉਣ ਲਈ ਗੱਡੀ ਉਹ ਤੇ ਲੈ ਕੇ ਜਾਣਗੇ ਗੁਰਦਾਸਪੁਰ ਆ ਰਹੇ ਆ ਦੋ ਚਾਹ ਹਾਂ ਤੇ ਹੁਣ ਤੱਕ ਦੋ ਜਿਹੜੇ ਉਹ ਕਿੱਥੇ ਛੱਡੇ ਨੇ ਇਹ ਉਹ ਫਿਰ ਜਗਰ ਛੱਡੇ ਕਿ ਸ਼ੋਭਨਾ ਮੀਟਾ ਡਕੀ ਹੈ ਲੱਗ ਪਈ ਹੈ ਕਿੰਨੇ ਜਣੇ ਆਹੀ ਪੰਜ ਜਣ ਕੀ ਨਵੈ ਟਡਾ ਮੇਰਾ ਨਾਮ ਦਸੰਦਰ ਸਿੰਘ ਆ ਜਿਹੜੇ ਅੱਜ ਸਾਂਭਰ ਡਗੇਰੇ ਕੀ ਮਾਮਲਾ ਕੀ ਹੈ ਮਾਮਲਾ ਪਿੱਛੋਂ ਆਇਆ ਕਿ ਤੂੰ ਤੇ ਡੀਪੀ ਨਹਿਰ ਦੇ ਵਿੱਚੋਂ ਤੇ ਛੋੜ ਦੇ ਨਾ ਕੱਢ ਦਿੱਤੇ ਇਹਦੇ ਇੱਕ ਜੇ ਵਿੱਚ ਹੀ ਔਰ ਆ ਕੱਢਿਆ ਫੇਰ ਵਿੱਚ ਜਾ ਕੇ ਕਾਫੀ ਜ਼ਖਮੀ ਹੋਇਆ ਤੇ ਜ਼ਖਮੀ ਬਹੁਤ ਹੋਇਆ ਵਾ ਇਹ ਤੇ ਮਹਿਕਨ ਚਾਹੀਦਾ ਵੀ ਇਹਦਾ ਇਲਾਜ ਕਰਾਉਣਾ ਇਦਾਂ ਦੇ ਛੱਡਣ ਦਾ ਕੋਈ ਫਾਇਦਾ ਨਹੀਂ ਇਹਨੂੰ ਫਿਲਹਾਲ ਵਾਹ ਇਸ ਤਰ੍ਹਾਂ ਛੱਡਣ ਦੀ ਕੋਸ਼ਿਸ਼ ਕਰ ਰਹੇ ਛੱਡਣ ਦੀ ਕੋਸ਼ਿਸ਼ ਕਰ ਰਹੇ ਪਰ ਫਾਇਦਾ ਨਹੀਂ ਇਹਦਾ ਕੋਈ ਇਹ ਤੇ ਜ਼ਖਮੀ ਹੋਇਆ ਇਹਨੇ ਮਰ ਜਾਣਾ ਇਹਦਾ ਇਲਾਜ ਹੋਣਾ ਚਾਹੀਦਾ ਜੀ ਜਿਹੜੇ ਤਾਂ ਸਿੰਘ ਵਗੈਰਾ ਟੁੱਟਾ ਹੁਣੇ ਟੁੱਟੇ ਸਿੰਘ ਹਾਂ ਹੁਣੇ ਟੁੱਟਿਆ ਕੱਢਿਆ ਕੱਢਿਆ ਦੋਵਾਂ ਕੱਢਿਆ ਉਹਨੇ ਛਾਲ ਮਾਰਤੀ ਫੇਰ ਵਿੱਚ ਇਹਦਾ ਚਾਹੀਦਾ ਇਲਾਜ ਕਰਾਉਣਾ ਫੇਰ ਹੀ ਫਾਇਦਾ ਕੱਢਾਂਗਾ ਨੇਤ ਬੜੀ ਕੀਤੀ ਉਹਨਾਂ ਮਹਿਕਮੇ ਵਾਲਿਆਂ ਵੀ ਪਿੰਡ ਵਾਲਿਆਂ ਦੇ ਸਾਥ ਦਿੱਤਾ ਬੜੀ ਆਗੀ ਜਾਨ ਪਰ ਉਹ ਫੇਰ ਜਾ ਪਿਆ ਵੀ ਨਹੀਂ ਤੋ ਜਿਹੜੇ ਦੋ ਜਿਹੜੇ ਉਹਨੇ ਛੜਤੇ ਉਹ ਛੜਦੇ ਉਹ ਸੁਰੱਖਿਆ ਤੇ ਆ ਉਹ ਚਲ ਗਿਆ ਆਪਾਂ ਬਸ ਇਹਨਾਂ ਨੂੰ ਇਹ ਬਚਾ ਕਰਨਾ ਚਾਹੀਦਾ ਵਾ ਕੱਲੀ ਨੀਲਗਾ ਨਹੀਂ ਕੋਈ ਵੀ ਪਸ਼ੂ ਡਿੱਗਦਾ ਵਾ ਭਾਵੇਂ ਸਾਡਾ ਬਗਾਨਾ ਤੇ ਭਾਵੇਂ ਆਪਣਾ ਵਾ ਉਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਭਈ ਰਲ ਮਿਲ ਕੇ ਉਹਦੀ ਜਾਨ ਬਚਾਈ ਜੇ ਕਿੰਨੇ گاਉ ਜਿਹੜੇ گاਮ ਟਗੀਆਂ ਸੀ ਦੋ ਟਗੀਆਂ ਨੇ ਇੱਕ ਕੱਢੀ ਆ ਜੇ ਤੇ ਬੁਖਾ ਵਿਭਾਗ ਦੀ ਟੀਮ ਵੀ ਆਈ ਆ ਤੇ ਪਿੰਡ ਦੇ ਵੀ ਬਹੁਤ ਜਿਹੜੇ ਨਿਲੋਕ ਚੰਗੇ ਆ ਜਿਹੜੇ ਆਏ ਨੇ ਤੇ ਜਿਨ੍ਹਾਂ ਨੇ ਉਹ ਯਤਨ ਕਰਕੇ ਬਾਹਰ ਕੱਢੀਆਂ ਕੀ ਮੈਸੇਜ ਦੇਣਾ ਚਾਹੋਗੇ ਜੋ ਲੋਕ ਅਜੇ ਵੀ ਸ਼ਿਕਾਰ ਕਰਦੇ ਨੇ ਜੰਗਲੀ ਜਾਨਵਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਬਸ ਉਹਨਾਂ ਨੂੰ ਇਹ ਮੈਸੇਜ ਲਿਆ ਵੀ ਉਹ ਸਿਆਣੇ ਬਣਨ ਤੇ ਜੰਗਲੀ ਜੀਵਾਂ ਦਾ ਸ਼ਿਕਾਰ ਨਾ ਕਰਨ ਕਿਉਂਕਿ ਸਾਡੀਆਂ ਜੜੀਆਂ ਇਹ ਪ੍ਰਾਣੀਆਂ ਵਿਰਾਸਤ ਨਸਲਾਂ ਨੇ ਉਹ ਖਤਮ ਹੁੰਦੀਆਂ ਜਾ ਰਹੀਆਂ ਨੇ ਤੇ ਇਹ ਸਾਨੂੰ ਆਉਣ ਵਾਲੇ ਸਮੇਂ ਵਿੱਚ ਵੇਖਣ ਨੂੰ ਨਹੀਂ ਮਿਲਣੀਆਂ ਤੇ ਜੇ ਅਸੀਂ ਇਹਨਾਂ ਦੀ ਸੰਭਾਲ ਕਰਾਂਗੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਹਨੂੰ ਵੇਖ ਕੇ ਯਾਦ ਕਰਦਿੰਗੀਆਂ ਕਿ ਸਾਡੇ ਇਹ ਵਿਰਾਸਤ ਦੇ ਵਿੱਚ ਪੁਰਾਣੇ ਜਾਨਵਰ ਸੀ ਲੱਗਦਾ ਕਿ ਨਹਿਰੀ ਵਿਭਾਗ ਦੇ ਨਾਲ ਆ ਕੇ ਕਿ ਗਊ ਘਾਟ ਕਿਤੇ ਵੀ ਨਹੀਂ ਬਣਿਆ ਇਹ ਨਹਿਰ ਦੇ ਜਦੋਂ ਪੱਕੀ ਹੋਈ ਇਹ ਤੇ ਜਾਪਦਾ ਵਾ ਵੀ ਕਿਤੇ ਨਾ ਕਿਤੇ ਉਹ ਉਤਰਨ ਵਾਲੇ ਪਤਨ ਚਾਹੀਦੇ ਸੀ ਜਿਦੇ ਨਾਲ ਕੋਈ ਚੜ੍ਹ ਸਕੇ ਉਤਰ ਸਕੇ ਤੇ ਹੋ ਸਕਦਾ ਜੇ ਉਹ ਬਣੇ ਹੁੰਦੇ ਤੇ ਇਹ ਵਿਚਾਰੀਆਂ ਕਿਤੇ ਬਾਹਰ ਨਿਕਲ ਵੀ ਸਕਦੀਆਂ ਸੀ ਤੇ ਇਤਨਾ ਚੇ ਕੋਈ ਇਹਨਾਂ ਨੂੰ ਵੇਖ ਲਵੇ ਤੇ ਕੱਢ ਦਿੰਦਾ ਨਾ ਵੇਖੇ ਤੇ ਫਿਰ ਨਹੀਂ ਨਿਕਲਦੀਆਂ ਸਾਂਭਰ ਕਹਿੰਦੇ ਆ ਜੀ ਈਅਰ ਫੈਮਿਲੀ ਚ ਹੁੰਦੇ ਆ ਤੇ ਤਿੰਨ ਡਿੱਗੇ ਹੀ ਇਹੀ ਨਾਰਚ ਤੇ ਦੋ ਰਾਏ ਪੁੱਲ ਜਿਹੜਾ ਪੋਲੇ ਆ ਉੱਥੇ ਰੈਸਕਿਊ ਕੀਤੀ ਉਹ ਬਿਲਕੁਲ ਸਹੀ ਹਾਲਤ ਵਿੱਚ ਸੀ ਉਹਨਾਂ ਨੂੰ ਸੁਰੱਖਿਅਤ ਤਾਂ ਤਕਰੀਸ ਕਰਤਾ ਵਾ ਇੱਕ ਜਾਨਵਰ ਐ ਥੋੜਾ ਜ਼ਖਮੀ ਐ ਇਹਦਾ ਟ੍ਰੀਟਮੈਂਟ ਕਰਾ ਕੇ ਇਹਨੂੰ ਆਪਣੀ ਅਬਜ਼ਰਵੇਸ਼ਨ ਦੇ ਵਿੱਚ ਰੱਖਾਂਗੇ ਫਿਰ ਇਹਨੂੰ ਜਿੱਦਾਂ ਉਚਿਤ ਕਰੀਏ ਜਾਣੀ ਦੋਸਤਾਂ ਨਾਲ ਇਹ ਜੋ ਲੋਕ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਦੇ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੀਦਾ ਹੈ ਦੇਖੋ ਜੀ ਬੇਜਬਾਨ ਜਾਨਵਰ ਆ ਨਾ ਹੀ ਕਿਸੇ ਨੂੰ ਕੁਛ ਕਹਿੰਦੇ ਨੇ ਤੇ ਆਪ ਡਰਦੇ ਆ ਜਦੋਂ ਜਿਆਦਾ ਲੋਕੀ ਇਕੱਠੇ ਹੋ ਜਾਂਦੇ ਆ ਉਹਨਾਂ ਦੇ ਦਿਲ ਦੀ ਧੜਕਣ ਵਧਣ ਲੱਗ ਜਾਂਦੀ ਹੈ ਇਸ ਕਰਕੇ ਇਹੀ ਗੁਜ਼ਾਰਿਸ਼ ਹੈ ਕਿ ਮਤਲਬ ਇਹਨਾਂ ਤੋਂ ਬਰੇਜ ਇਹ ਸ਼ੋਭ ਨਾਮ ਕੀ ਆਪਣਾ ਨਵਜੋਤ ਕੌਰ ਬਲਾਗਰ ਸੀ